Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਸ਼ਨੀਵਾਰ, ਤਰੀਕ ਹੈਗੀ ਅੱਜ 23। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ 300 ਤੋਂ ਲੈ ਕੇ 350 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਕੱਚੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਇਹ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਦਾਣੇ ਵਾਲੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 120 ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ 200 ਰੁਪਏ ਪੰਸੇਰੀ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ। ਕਾਪੇ ਵਾਲਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 80 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। 180 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ। ਕਿਲੋ ਦਾ ਭਾਅ ਰਿਹਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਅੱਜ ਦਾ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਲੈਣੇ ਪੈਂਦੇ ਜੀ ਕਿਸੇ ਨੇ ਵੀ ਲੈਣੇ ਆ ਜੀ। ਇਹ ਵੱਡੇ ਗਵਾਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਰਿਹਾ ਜੀ। ਪੰਸੇਰੀ ਦਾ ਭਾਅ ਹੈਗਾ ਜੀ 200 ਰੁਪਏ ਪੰਸੇਰੀ ਦਾ ਭਾਅ ਜੀ ਵੱਡੇ ਗਵਾਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕ੍ਰੇਟ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੋਰੀ ਦਾ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਤੋਰੀ ਦਾ ਜੀ। ਤੋਰੀ ਦਾ ਰੇਟ ਵੱਧ ਚੁੱਕੇ ਨੇ ਜੀ, ਤੋਰੀ ਦਾ ਭਾਅ ਹੋ ਗਿਆ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਬੰਦ ਕਰੇਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸਰੋਂ ਦਾ ਸਾਗ ਦਾ ਭਾਅ ਰਿਹਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਭਾਅ ਰਿਹਾ ਜੀ ਅੱਜ ਦਾ ਜੀ।
ਇਹਦਾ 30 ਦੀ ਆ, ਉਹ ਗੁੱਸੇ ਹੋ ਗਿਆ, ਉਹਨੂੰ ਦੇਣੀ ਆ।
ਤੇ ਪਾਲਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਗੁੱਟੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, 12 ਗੁੱਟੀਆਂ ਲੈਣੀਆਂ ਪੈਣੀਆਂ ਜੇ ਕਿਸੇ ਨੇ ਵੀ ਲੈਣੀਆਂ, ਦਰਜਨ ਲੈਣੀ ਪੈਂਦੀ ਹੈ ਜੀ ਘੱਟੋ ਘੱਟ। ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ।
600, 600।
ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬੇ ਲੈਣੇ ਪੈਣੇ ਜੀ ਸ਼ਿਮਲਾ ਮਿਰਚ ਦਾ ਜੀ ਭਾਅ ਜੀ ਅੱਜ ਦਾ ਜੀ। ਤੇ ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ 50 ਰੁਪਏ ਕਿਲੋ ਦਾ ਭਾਅ ਰਿਹਾ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਲਾਲ ਗਾਜਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ 750 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ 150 ਰੁਪਏ ਪਨਸ਼ੀਰੀ ਦਾ ਭਾਅ ਜੀ, 30 ਰੁਪਏ ਕਿਲੋ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਤੋ ਦੇਸੀ ਗੁਆਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ ਜੀ, 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ, ਦੇਸੀ ਗੁਆਰੇ ਦਾ ਭਾਅ ਜੀ ਅੱਜ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਜਾਲ ਵਾਲੇ ਕੱਦੂ ਦਾ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ। ਹੋਰ ਬੰਤ, ਕੀ ਹਾਲ ਨੇ ਬਾਈ? ਕਾਇਮ ਆ? ਵਧੀਆ ਵਧੀਆ, ਓਕੇ। ਹੋਰ ਲੋਡ ਆ ਤੇਰਾ? ਹਾਂਜੀ ਦੋਸਤੋ, ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਪੂਰੇ ਟੌਪ ਦੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਹੋਰ ਹੈਰੀ, ਕੀ ਹਾਲ ਨੇ ਬਾਈ? ਵਧੀਆ ਬਾਈ। ਕਾਇਮ ਆ ਬਾਈ? ਵਧੀਆ ਵਧੀਆ। ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਵੀਰੇ ਆਪਣੇ ਦਾ ਅੱਜ?
ਜਾਲ ਵਾਲਾ ਕੱਦੂ ਬਈ ਅੱਜ 25 ਤੋਂ 30 ਤੱਕ।
25 ਤੋਂ 30, ਘਟ ਗਿਆ ਰੇਟ ਹੈ ਨਾ। ਹਾਂਜੀ ਦੋਸਤੋ, ਕੱਦੂ ਜਾਲ ਵਾਲੇ ਕੱਦੂਆਂ ਦਾ ਰੇਟ ਘਟ ਚੁੱਕਿਆ ਜੀ। ਜਾਲ ਵਾਲੇ ਕੱਦੂਆਂ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਰਹੇਗਾ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਵਧੀਆ ਕੱਦੂ ਦਾ ਭਾਅ ਜੀ ਅੱਜ ਦਾ ਜੀ। ਜਾਲ ਵਾਲੇ ਕੱਦੂ ਦਾ ਭਾਅ ਜੀ ਬਾਈ ਹੈਰੀ ਕੋਲੋਂ ਮਿਲ ਜੂ। ਜੇ ਕਿਸੇ ਨੇ ਵੀ ਲੈਣਾ ਜੀ ਜਾਲ ਵਾਲਾ ਕੱਦੂ, ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ, ਬਾਈ ਹੈਰੀ ਨਾਲ ਗੱਲਬਾਤ ਕਰ ਲਿਓ ਜੀ। ਆਪਾਂ ਨੰਬਰ ਵੀ ਪਾ ਦਾਂਗੇ ਸਕਰੀਨ ਤੇ ਬਾਈ ਦਾ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜਿਹਨੇ ਜਾਲ ਵਾਲਾ ਕੱਦੂ ਖਰੀਦਣਾ ਬਾਈ ਨੇ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਕੱਦੂ ਵਾਲੇ ਬਾਈ ਨਾਲ ਵੀ ਕੱਦੂ ਦਾ ਕੀ ਭਾਅ ਚੱਲ ਰਿਹਾ ਅੱਜ ਦਾ। ਹੋਰ ਬਾਈ, ਕੀ ਹਾਲ ਨੇ?
ਠੀਕ ਆ ਬਾਈ, ਕੀ ਹਾਲ ਨੇ?
ਕਾਇਮ ਆ ਬਾਈ?
ਹਾਂ ਹਾਂ, ਵਧੀਆ ਬਾਈ।
ਤੇ ਕੱਦੂ ਦਾ ਕੀ ਭਾਅ ਚੱਲੀ ਜਾਂਦਾ ਆਪਣੇ ਜਾਲ ਵਾਲੇ ਦਾ?
25 ਤੋਂ 30 ਰੁਪਏ ਚੱਲਦਾ ਬਾਈ।
25 ਤੋਂ 30 ਚੱਲੀ ਜਾਂਦਾ?
ਹਾਂ ਬਾਈ।
ਹਾਂਜੀ ਦੋਸਤੋ, 25 ਤੋਂ 30 ਦਾ ਭਾਅ ਰਿਹਾ ਜੀ ਅੱਜ ਦਾ ਜੀ, ਕੱਦੂ ਵਾਲਾ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਰਿਹਾ ਜੀ, ਬਾਈ ਹੈਰੀ ਕੋਲੋਂ ਮਿਲ ਜੂ ਜੀ, ਇਹ ਵੀ ਲੈਣਾ ਜੀ। ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ 20 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ, ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ। ਇਹ ਵੀ ਪੂਰਾ ਟੌਪ ਦਾ ਹੁੰਦਾ, ਬਾਈ ਹੈਰੀ ਕੋਲੋਂ ਮਿਲ ਜੂ। ਇਹ ਵੀ ਬੰਦ ਕਰੇਟ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਹਰੀ ਮਿਰਚ ਦਾ ਵੀ ਬਾਈ ਹੈਰੀ ਕੋਲੋਂ ਮਿਲ ਜੂ ਜੀ। ਪੂਰੀ ਟੌਪ ਦੀ ਹਰੀ ਮਿਰਚ ਹੈ ਜੀ ਅੱਜ, ਜਿਹਨੇ ਲੈਣੀ ਹੈ ਜੀ ਘੱਟੋ ਘੱਟ 5 ਕਿਲੋ ਲੈਣੀ ਪੈਂਦੀ ਹੈ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੈਂਗਣੀ ਦਾ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ, 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਘੱਟੋ ਘੱਟ ਥੋਕ ਦਾ ਰੇਟ ਹੈ ਜੀ, ਬੰਦ ਬੋਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਨਵੇਂ ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅਦਰਕ ਦਾ ਜੀ ਅੱਜ ਦਾ ਭਾਅ ਜੀ।
50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ। ਕਰੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ ਜੀ। ਇਹ ਵਧੀਆ ਜਾਲ ਵਾਲੇ ਕਰੇਲੇ ਦਾ ਭਾਅ ਜੀ ਅੱਜ ਦਾ ਜੀ। ਟੌਪ ਦਾ ਕਰੇਲਾ ਜੇ ਕਿਸੇ ਨੇ ਵੀ ਲੈਣਾ ਜੀ, 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਰਿਹਾ ਜੀ ਕਰੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਪੰਸੇਰੀ ਦਾ ਜੀ ਅੱਜ ਦਾ ਜੀ 150 ਰੁਪਏ ਪੰਸੇਰੀ ਦਾ ਭਾਅ ਜੀ ਚਿੱਬੜਾਂ ਦਾ। ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ। ਚਿੱਬੜਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਰਿਹਾ ਜੀ ਚਿੱਬੜਾਂ ਦਾ ਜੀ ਅੱਜ ਦਾ। ਘੱਟੋ ਘੱਟ 150 ਰੁਪਏ ਦੀ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਹੋਲਸੇਲ ਦੇ ਰੇਟ ਨੇ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਚੈਣੇ ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 25 ਰੁਪਏ ਕਿਲੋ ਦਾ ਭਾਅ ਜੀ ਚੈਨਾ ਖੀਰੇ ਦਾ ਜੀ। ਘੱਟੋ ਘੱਟ ਬੰਦ ਲਫਾਫਾ ਲੈਣਾ ਪੈਣਾ ਜੀ, 400 ਰੁਪਏ ਦਾ ਭਾਅ ਜੀ ਚੈਨਾ ਖੀਰੇ ਦਾ ਜੀ ਅੱਜ ਦਾ ਜੀ। ਬੰਦ ਲਫਾਫੇ ਦਾ ਭਾਅ ਰਿਹਾ ਜੀ 400 ਰੁਪਏ ਦਾ ਭਾਅ ਰਿਹਾ ਜੀ ਬੰਦ ਲਫਾਫੇ ਦਾ ਜੀ, ਚੈਨਾ ਖੀਰੇ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਗੋਭੀ ਬਾਰੇ ਗੱਲਬਾਤ ਕਰਦੇ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਅੱਜ ਦਾ ਗੋਭੀ ਦਾ ਭਾਅ ਰਿਹਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਵਧੀਆ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਫੁੱਲ ਗੋਭੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਸਹਿਬਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਲਾਲ ਮਿਰਚ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਲਾਲ ਮਿਰਚ ਦਾ ਜੀ। ਇਹ ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ ਅੱਜ ਦਾ ਭਾਅ ਜੀ ਲਾਲ ਮਿਰਚ ਦਾ ਜੀ। ਬਾਈ ਬੂਟੇ ਹੋਰਾਂ ਕੋਲ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ। ਜੇ ਵੇਚਣੀ ਆ ਤਾਂ ਬਾਈ ਹੋਰਾਂ ਨਾਲ ਗੱਲ, ਆਪਾਂ ਨੰਬਰ ਵੀ ਪਾ ਦਾਂਗੇ ਬਾਈ ਹੋਰਾਂ ਦਾ, ਬੂਟੇ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਬਾਈ ਨਾਲ। ਇਹਨੇ ਵੇਚਣੀ ਆ ਮਿਰਚ ਜਾਂ ਖਰੀਦਣੀ ਆ, ਬਾਈ ਬੂਟੇ ਨਾਲ ਗੱਲਬਾਤ ਕਰ ਲਿਓ ਜੀ। ਲਾਲ ਮਿਰਚ ਦਾ ਭਾਅ ਰਿਹਾ ਜੀ 20 ਰੁਪਏ ਕਿਲੋ ਦਾ ਭਾਅ ਰਿਹਾ ਜੀ ਲਾਲ ਮਿਰਚ ਦਾ ਜੀ ਅੱਜ ਦਾ। ਟਮਾਟਰ ਦਾ ਭਾਅ ਰਿਹਾ ਜੀ ਅੱਜ ਦਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ। ਟਮਾਟਰ ਦਾ ਭਾਅ ਰਿਹਾ ਜੀ, ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਆਪਾਂ ਕਿਲੋਆਂ ਦੇ ਭਾਅ ਵੀ ਦੱਸ ਦਿੰਦੇ ਆ ਵੀ ਕਿਲੋਆਂ ਦੇ ਕੀ ਭਾਅ ਚੱਲ ਰਹੇ ਨੇ ਜੀ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾ ਦਿੰਦੇ ਆ। ਤੇ ਬਾਈ ਹੋਰੀ ਜੀ ਜੇ ਕਿਸੇ ਨੇ ਵੀ ਆਉਣਾ ਜੀ, ਸਵੇਰ ਤੋਂ ਲੈ ਕੇ 4 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਹੁੰਦੇ ਆ ਬਾਈ ਹੋਰੀ ਮੰਡੀ ਦੇ ਵਿੱਚ। ਇਹ ਫੜੀ ਲੱਗਦੀ ਆ ਬਾਈ ਹੋਰਾਂ ਦੀ, ਫੜੀ ਤੇ ਆਪਾਂ ਗੱਲਬਾਤ ਕਰਾਉਣੇ ਵੀ ਅੱਜ ਦਾ ਕੀ ਭਾਅ ਚੱਲ ਰਹੇ ਨੇ ਜੀ। ਤੁਹਾਨੂੰ ਕਿਸੇ ਨੂੰ ਵੀ ਹੋਲਸੇਲ ਦੇ ਰੇਟ ਤੇ ਵਿਆਹ ਸ਼ਾਦੀ ਵਾਸਤੇ ਪ੍ਰੋਗਰਾਮ ਲਈ ਚਾਹੀਦਾ ਤਾਂ ਆਪਾਂ ਬਾਈ ਦਾ ਨੰਬਰ ਵੀ ਪਾ ਦਾਂਗੇ ਤੇ ਤੁਸੀਂ ਬਾਈ ਨੂੰ ਫੋਨ ਵੀ ਕਰ ਸਕਦੇ ਹੋ, ਬੁੱਕ ਕਰਾ ਸਕਦੇ ਹੋ ਵੀ ਕਿਹੜੀ ਚੀਜ਼ ਚਾਹੀਦੀ ਹੈ ਤੁਹਾਨੂੰ। ਤੇ ਸਾਰੇ ਨਿਊਜ਼ਲੀ ਰੇਟ ਹੋਣਗੇ ਜੀ, ਕੋਈ ਜ਼ਿਆਦਾ ਨਹੀਂ ਹੋਊਗਾ, ਬਾਜ਼ਾਰ ਨਾਲੋਂ ਘੱਟ ਰੇਟ ਤੇ ਹੋਊਗਾ। ਠੀਕ ਹੈ ਜੀ, ਹੋਲਸੇਲ ਦੇ ਰੇਟ ਹੋਣਗੇ ਬਾਈ ਹੋਰਾਂ ਦੇ। ਚਲੋ ਆਪਾਂ ਦਿਖਾਉਂਦੇ ਹਾਂ ਵੀ ਕੀ ਕੀ ਸਮਾਨ ਮਿਲ ਜੂਗਾ ਤੁਹਾਨੂੰ ਬਾਈ ਹੋਰਾਂ ਕੋਲੋਂ। ਹਾਂਜੀ ਦੋਸਤੋ, ਬਾਈ ਹੋਰਾਂ ਕੋਲ ਆਹ ਸੌਦੇ ਮਿਲ ਜਾਣਗੇ ਸਾਰੇ, ਜੇ ਕਿਸੇ ਨੇ ਵੀ ਲੈਣੇ ਜੀ। ਕਰੇਲਾ ਹੋ ਗਿਆ ਤੇ ਟਮਾਟਰ ਹੋ ਗਿਆ, ਖੀਰਾ ਹੋ ਗਿਆ ਜੀ, ਠੀਕ ਹੈ ਜੀ, ਸ਼ਿਮਲਾ ਮਿਰਚ, ਗੋਭੀ। ਤੇ ਬਾਈ ਹੋਰਾਂ ਕੋਲ ਵਿਆਹ ਸ਼ਾਦੀ ਵਾਸਤੇ ਵੀ ਤੁਸੀਂ ਬੁੱਕ ਕਰ ਸਕਦੇ ਹੋ ਜੇ ਕਿਸੇ ਨੇ ਵੀ ਚਾਹੀਦੇ ਜੀ ਬਾਈ ਹੋਰਾਂ ਕੋਲੇ। ਆਪਾਂ ਸਕਰੀਨ ਤੇ ਨੰਬਰ ਵੀ ਪਾਵਾਂਗੇ ਬਾਈ ਦਾ।
5 ਕਿਲੋ ਮੂਲੀ ਦੇ।
ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਦਾ ਨੰਬਰ ਵੀ ਪਾ ਦਾਂਗੇ, ਤੁਸੀਂ ਕਦੋਂ ਵੀ ਬੁੱਕ ਕਰ ਸਕਦੇ ਹੋ ਬਾਈ ਹੋਰਾਂ ਨਾਲ।
ਭਿੰਡੀ ਹੋਊਗੀ ਟੌਪ ਤੇ।
ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਬੰਦ ਕਰੇਟਾਂ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਇਹ।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 650 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ 5 ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਮਸੰਮੀ ਦਾ ਜੀ 650 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਹਾਂਜੀ ਦੋਸਤੋ, ਕੀਵੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ 100 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਡੱਬੀ ਦਾ ਜੀ। ਜੇ ਕਿਸੇ ਨੇ ਵੀ ਲੈਣਾ ਕੀਵੀ, ਉਹਦਾ ਡੱਬੀ ਦਾ ਚਾਰ ਪੀਸ ਹੁੰਦਾ ਜੀ ਡੱਬੀ ਦੇ ਵਿੱਚ, 100 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ, 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ। ਇਹ ਵੀ 5 ਨੰਬਰ ਦੁਕਾਨ ਤੇ ਮਿਲ ਜੂ ਜੇ ਕੀਵੀ ਲੈਣੀ ਹੈ ਕਿਸੇ ਨੇ ਵੀ ਜੀ। ਬੰਦ ਡੱਬੀ ਦਾ ਭਾਅ ਜੀ ਅੱਜ ਦਾ ਜੀ 115 ਰੁਪਏ ਤੱਕ ਦਾ ਭਾਅ ਜੀ 100 ਤੋਂ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ, ਘੱਟੋ ਘੱਟ 10 ਕਿਲੋ weight ਹੁੰਦਾ ਜੀ ਨਾਰਾਂ ਦਾ ਜੀ ਇਹਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਜੀ, ਸਿੰਗਲ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਪੇਟੀ ਦਾ ਭਾਅ ਰਿਹਾ ਜੀ, ਇਹ ਲੱਕੜ ਵਾਲੀ ਪੇਟੀ 'ਚ ਮਿਲਦਾ ਜੀ। ਆਲੂ ਬੁਖਾਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ 250 ਰੁਪਏ ਦਾ ਭਾਅ ਜੀ ਨੈਟ। ਕਿਸੇ ਨੇ ਵੀ ਲੈਣਾ ਜੀ, ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜੂਗਾ ਜੀ। ਆਲੂ ਬੁਖਾਰਿਆਂ ਦਾ ਭਾਅ ਜੀ 250 ਰੁਪਏ ਦਾ ਭਾਅ ਜੀ ਬੰਦ ਪੇਟੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗਾਲਾ ਸੇਬ ਦਿਖਾਉਣੇ ਆਪਾਂ। ਗਾਲਾ ਸੇਬ ਪੂਰਾ ਵਧੀਆ ਕੁਆਲਿਟੀ ਦਾ ਸੇਬ ਦਿਖਾਉਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਗਾਲਾ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਰੁਪਏ ਦਾ ਪੇਟੀ ਦਾ ਭਾਅ ਜੀ। ਇਹ 5.5 ਕਿਲੋ ਵਾਲੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਰੁਪਏ ਦਾ ਭਾਅ ਜੀ ਅੱਜ ਦਾ ਜੀ। ਇਹ 4 ਨੰਬਰ ਦੁਕਾਨ ਤੋਂ ਮਿਲ ਜੂ ਗਾਲਾ ਸੇਬ, ਪੂਰਾ ਵਧੀਆ ਕੁਆਲਿਟੀ ਦਾ ਗਾਲਾ ਸੇਬ ਆ ਜੀ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਾਂਗੇ 4 ਨੰਬਰ ਦੁਕਾਨ ਤੇ ਖੜੇ ਹਾਂ ਬਾਈ ਹੋਰਾਂ ਕੋਲੇ, ਲక్ష్ਮੀ ਫਰੂਟ ਵਾਲਿਆਂ ਕੋਲੇ। ਬਾਈ ਹੋਰਾਂ ਕੋਲੇ ਅੱਜ ਦਾ ਸੇਬ ਦਾ ਬੰਦ ਪੇਟੀ ਦਾ ਭਾਅ ਰਿਹਾ ਜੀ 60 ਰੁਪਏ ਕਿਲੋ ਦਾ ਭਾਅ ਜੀ। ਇਹ ਵੀ ਵਧੀਆ ਸੇਬ ਆ ਜੀ, ਪੂਰਾ ਵਧੀਆ ਕੁਆਲਿਟੀ ਦਾ ਸੇਬ ਆ। ਇਹ ਵੀ 60 ਰੁਪਏ ਕਿਲੋ ਦਾ ਭਾਅ ਜੀ ਸੇਬ ਦਾ ਜੀ। ਇਹ ਘੱਟੋ ਘੱਟ ਬੰਦ ਪੇਟੀ ਲੈਣੀ ਪੈਣੀ ਹੈ ਜੀ। ਇਹ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ 60 ਰੁਪਏ ਕਿਲੋ ਮਿਲੂਗੀ ਪੇਟੀ ਜੀ। ਇਹ ਘੱਟੋ ਘੱਟ 12-13 ਕਿਲੋ ਸੇਬ ਹੁੰਦਾ ਜੀ ਇਹਦੇ ਵਿੱਚ। ਤੇ ਆਪਾਂ ਹੋਰ ਵੀ ਘੱਟ ਵਾਲਾ 40 ਰੁਪਏ ਕਿਲੋ ਵਾਲਾ ਵੀ ਭਾਅ ਦਿਖਾ ਦਿੰਦੇ ਆ ਵੀ 40 ਰੁਪਏ ਕਿਲੋ ਵਾਲਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਜੀ। ਇਹ ਬੰਦ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ। ਬੰਦ ਪੇਟੀ ਲੈਣੀ ਪੈਣੀ ਹੈ ਜੀ ਇਹ ਵੀ। ਇਹ 'ਚ ਵੀ 12-13 ਕਿਲੋ ਹੁੰਦਾ ਜੀ, 14 ਕਿਲੋ weight ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਮਰੂਦ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ, ਪੂਰੇ ਟੌਪ ਦੇ ਅਮਰੂਦਾਂ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਕੁੱਲੂ ਵਾਲੇ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਆਪਾਂ ਬੰਦ ਕਰੇਟਾਂ ਦਾ ਭਾਅ ਵੀ ਦੱਸ ਦਿੰਦੇ ਹਾਂ ਵੀ ਸੇਬ ਦਾ ਜੀ ਕੁੱਲੂ ਵਾਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਸੇਬ ਦਾ ਜੀ। ਇਹ ਪੂਰੇ ਵਧੀਆ ਸੇਬ ਦਾ ਭਾਅ ਜੀ ਅੱਜ ਦਾ ਜੀ 50 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਆਪਾਂ ਖੰਜੂਰਾ ਵੀ ਦਿਖਾਉਣਾ ਵੀ ਖੰਜੂਰਾਂ ਦਾ ਕੀ ਭਾਅ ਚੱਲ ਰਿਹਾ ਜੀ। ਖੰਜੂਰਾਂ ਦਾ ਭਾਅ ਚੱਲ ਰਿਹਾ ਜੀ ਨੈਟ 40 ਤੋਂ ਲੈ ਕੇ 45 ਰੁਪਏ ਤੱਕ ਹੈ ਜੀ। 40 ਤੋਂ 45 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ। ਇਹ ਬਰਨਾਲਾ ਮੰਡੀ ਦਾ ਭਾਅ ਜੀ, ਇਹ ਖੰਜੂਰਾਂ ਦਾ ਭਾਅ ਜੀ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ ਜੀ ਅੱਜ ਦਾ। ਇਹ ਬੰਦ ਪੈਕਟ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਪੈਕਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੱਬੂ ਗੋਸੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਬੱਬੂ ਗੋਸੇ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ, ਘੱਟੋ ਘੱਟ 10 ਪੀਸ ਲੈਣੇ ਜੀ, 10 ਪੀਸਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 700 ਰੁਪਏ ਦਾ ਭਾਅ ਜੀ ਲਿਫਾਫੇ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਨਾਰੀਅਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ। ਤੋਂ ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ, ਤੇ ਆਪਾਂ ਬੰਦ ਬੋਰੀਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ ਜੀ। ਆਲੂ ਤੇ ਪਿਆਜ਼ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਤੋਂ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦੇ, ਤੇ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ ਜੀ?
आज आलू बिका जी 350 लेके 400 रुपए।
ਹਾਂਜੀ ਦੋਸਤੋ, 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ।
400 आ रहा और 350।
400 ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ। ਪੂਰਾ ਵਧੀਆ ਡਾਇਮੰਡ ਆਲੂ ਹੈ ਜੀ, ਕਿਸੇ ਨੇ ਲੈਣਾ ਜੀ। ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ ਜੀ 400 ਰੁਪਏ ਦਾ ਭਾਅ ਰਿਹਾ ਜੀ ਨੈਟ ਬੰਦ ਬੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਇਹ ਵੀ ਵਧੀਆ ਆਲੂ ਆ, ਪੂਰਾ ਟੌਪ ਦਾ ਆਲੂ ਆ ਜੀ, 350 ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਭਾਅ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਨੈਟ ਜੀ। ਇਹ ਵੀ ਬੰਦ ਗੱਟੇ ਲੈਣੇ ਪੈਣੇ ਜੀ, ਕਿਸੇ ਨੇ ਵੀ ਲੈਣੇ ਜੀ, 350 ਰੁਪਏ ਦਾ ਭਾਅ ਜੀ ਅੱਜ ਦਾ ਜੀ ਆਲੂ ਦਾ। ਹਾਂਜੀ ਦੋਸਤੋ, LR ਦਾ ਭਾਅ ਰਿਹਾ ਜੀ, ਲਾਲ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ 400 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ, LR ਦਾ ਭਾਅ ਰਿਹਾ ਜੀ 400 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਲੈਣਾ ਕਿਸੇ ਨੇ ਵੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ, ਤੇ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਆਪਾਂ 20 ਵਾਲਾ ਪਿਆਜ਼ ਵੀ ਦਿਖਾ ਦਿੰਦੇ ਹਾਂ ਵੀ ਕਿਹੜਾ। ਹਾਂਜੀ ਦੋਸਤੋ, ਪੂਰਾ ਵਧੀਆ ਪਿਆਜ਼ ਆ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ, ਪੂਰੇ ਵਧੀਆ ਪਿਆਜ਼ ਆ ਜੀ। ਇਹ ਵੀ ਲਾਲ ਪਿਆਜ਼ ਜੀ, ਅੱਜ ਦਾ ਭਾਅ ਰਿਹਾ ਜੀ ਇਹਦਾ ਜੀ 16 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਲੈਣੇ ਪੈਣੇ ਜੀ, ਕਿਸੇ ਨੇ ਵੀ ਲੈਣੇ ਜੀ। ਨਾਸਕ ਦਾ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ।
ਤੇ ਆਪਾਂ ਲਸਣ ਬਾਰੇ ਵੀ ਦੱਸਦੇ ਵੀ ਲਸਣ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਵਧੀਆ ਗੰਢੀ ਦਾ ਭਾਅ ਜੀ, ਮੋਟੀ ਦਾ ਜੀ ਅੱਜ ਦਾ ਜੀ। ਇਹ ਵੀ ਬੰਦ ਡੱਬੇ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਲਸਣ ਦਾ।